ਜਦ ਮਹੀਨਾ ਆਵੇ ਜੂਨ, ਸਾਡੇ ਜ਼ਖਮੀ ਪਾਵੇ ਲੂਣ। ਬੱਚੇ ਤੇ ਬੁੱਢੇ ਮਾਰੇ ਸੀ, ਟੈਂਕ ਸਾਡੇ ਤੇ ਚਾੜ੍ਹੇ ਸੀ। ਇਕੱਲਾ ਤਖਤ ਨਹੀਂ ਮਿੱਤਰੋ, ਦਰਜਨਾਂ ਗੁਰੂ ਘਰ ਢਾਏ ਸੀ। ਤੋਪਾਂ ਦੇ ਅੱਗੇ ਖੜ੍ਹ ਗਏ ਸੀ ਜਿਹੜੇ ਸਿੱਖਾਂ ਘਰ ਜਾਏ ਸੀ। ਸੰਤਾਂ ਪਾਈ ਸ਼ਹੀਦੀ ਸੀ ਤੇ ਪੁਗਾਏ ਆਪਣੇ ਬੋਲ। 84 ਸਿੱਖ ਵੀਰ ਮੇਰਿਓ, ਨਾ ਭੁੱਲਣ ਯੋਗ, ਨਾ ਬਖਸ਼ਣ ਯੋਗ। ਇੱਕ ਦਿਨ ਹੋਣੀ ਗੁਰੂ ਦੀ ਮਿਹਰ, ਅਕਾਲ ਪੁਰਖ ਨੇ ਦੇਣੀ ਸੇਧ। ਰਾਜ ਕਰੂਗਾ ਖਾਲਸਾ, ਪੂਰੇ ਹੋਣੇ ਦਸ਼ਮੇਸ਼ ਦੇ ਬੋਲ। ਫਸਲੀ ਚੱਕਰ ਨਾ ਜੇ ਬਦਲਿਆ, ਪਾਣੀ ਨੇ ਨਹੀਂ ਬਚਣਾ। ਮੇਰੇ ਸੋਹਣੇ ਦੇਸ ਪੰਜ ਆਬ ਦਾ ਮਿੱਤਰੋ, ਨਾਂ ਵੀ ਨਹੀਂ ਫਿਰ ਜਚਣਾ। ਕੋਈ ਐਸਾ ਲੀਡਰ ਚੁਣੀਏ ਜਿਹੜਾ ਝੋਨਾ ਗਲ ਚੋਂ ਲਾਹ ਦੇ, ਦੂਜੀ ਫਸਲ ਦੀ MSP ਦੀ ਗਾਰੰਟੀ ਫੁੱਲ ਦਵਾ ਦੇ। ਚੀਰ ਤੇ ਝੋਨੇ ਨੇ ਤੇ ਹੱਥ ਵੱਢ ਤੇ ਯੂਰੀਆ ਨੇ, ਝੂਠੇ ਵਾਅਦੇ ਪਬਲਿਕ ਦੇ ਨਾਲ ਪੈਂਦੀਆਂ ਕਿੱਥੇ ਪੂਰੀਆਂ ਨੇ। ਢੁਕਵੇਂ ਮੁੱਲ ਨਹੀਂ ਮਿਲਦੇ ਸਾਨੂੰ, ਸਾਡੀ ਕਿਸਮਤ ਕਾਲੀ। ਭਾਰਤ ਬਹੁਤ ਮਹਾਨ ਮੁਲਕ ਆ, ਮੈਂ ਥਾਂ ਥਾਂ ਲਿਖਿਆ ਪੜ੍ਹਿਆ। ਰੁਪਈਆ ਸਾਡਾ ਡਿੱਗਦਾ ਜਾਂਦਾ, ਡਾਲਰ ਕਿੱਥੇ ਚੜ੍ਹਿਆ। ਜਵਾਨੀ ਜੇ ਨਸ਼ਾ ਕਰਦੀ ਹੈ ਨਾ, ਤੇ ਇਹ ਬੇਰੁਜ਼ਗਾਰੀ ਦਾ ਕਰਕੇ ਹੈ ਪਹਿਲੀ ਗੱਲ। ਨਸ਼ਾ ਜਿਹੜਾ ਵੇਚਣ ਵਾਲਾ ਵੱਡਾ ਮਗਰਮੱਛ ਹੈ, ਉਹਨਾਂ ਨੂੰ ਫੜ ਸਕਦੀ ਹੈ, ਉਹਨੂੰ ਅੰਦਰ ਦੇ ਸਕਦੀ ਹੈ। ਸਰਕਾਰ ਕੋਲੇ ਪੁਲਿਸ ਵੀ ਹੈ, ਮਿਲਟਰੀ ਵੀ ਹੈ, ਸਾਰੀ ਪਾਵਰ ਹੈ ਸਰਕਾਰ ਕੋਲੇ। ਸਰਕਾਰ ਆਪਾਂ ਚੁਣ ਕੇ ਭੇਜਦੇ ਹਾਂ ਇਸੇ ਕੰਮ ਨੂੰ ਵੀ ਆਪਾਂ ਨੂੰ ਸੁੱਖ ਸਹੂਲਤ ਮਿਲ ਸਕੇ ਤੇ ਕਹਿਰੇ ਕਹਿਰੇ ਬੰਦੇ ਨੂੰ, ਹਰੇਕ ਨੂੰ ਨਾ ਜਾਣਾ ਪਵੇ। ਉਹਦੇ ਵਾਸਤੇ MLA, MP, ਆਪਾਂ ਸਰਪੰਚ, ਮੈਂਬਰ ਚੁਣ ਕੇ ਭੇਜਦੇ ਹਾਂ ਨਾ। ਚੜ੍ਹਦੇ ਸੂਰਜ ਜੋ ਤੱਕਿਆ ਗੱਲ ਹੈਰਾਨੀ ਦੀ, ਸੱਪ ਨੇ ਨਿਉਲਾ ਫੜ ਕੇ ਧੌਣੋਂ ਮਰੋੜ ਦਿੱਤਾ। ਸਰਕਾਰੀ ਤੇਲ ਸੀ ਮਿਲਦਾ ਤੇ ਮੈਂ ਮੋੜ ਦਿੱਤਾ। ਸਿਰ ਤੇ ਆਣ ਕੇ ਬੈਠੂ ਉਹੀ ਪ੍ਰੀਤ ਸਿਆਂ, ਵਿੱਚ ਵੋਟਾਂ ਦੇ ਜਿਸ ਨੇ ਵੱਡਾ ਗੱਪ ਰੋੜ੍ਹ ਦਿੱਤਾ।
ਤੁਸੀਂ ਸਰਕਾਰਾਂ ਦੀ ਗੱਲ ਕੀਤੀ ਤਾਂ ਪੰਜਾਬ ਦੇ ਵਿੱਚ ਬਦਲਾਅ ਦੇ ਨਾਂ ਤੇ ਸਰਕਾਰ ਬਣੀ ਸੀ 22 ਦੇ ਵਿੱਚ, ਤੁਹਾਨੂੰ ਕਿੰਨਾ ਕੁ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਬਦਲਾਅ ਆਇਆ?
ਸਾਰਾ ਕੁਝ ਤੇ ਕਰਤਾ, ਤੁਹਾਨੂੰ ਭਰਮ ਹੋ ਗਿਆ ਜੀ। ਬਿਜਲੀ ਆਉਂਦੀ ਵਾਧੂ, ਨਸ਼ਾ ਖਤਮ ਹੋ ਗਿਆ ਜੀ। ਖਾਤੇ 'ਚ ਆਵੇ 1000, ਬੀਬੀ ਹੁਰੀ ਪਾਰਲਰ ਬਿਊਟੀ ਜਾਂਦੇ ਨੇ। ਕੋਈ ਸਿੰਘ ਸੂਰਮਾ ਅੜ ਗਿਆ ਤਾਂ ਤਖਤ ਪਲਟਾ ਦੂਗਾ।
ਪਹਿਲਾਂ ਅਕਾਲੀਆਂ ਦੀ ਵੀ ਸਰਕਾਰ ਰਹੀ ਹੈ, ਕਾਂਗਰਸ ਦੀ ਵੀ ਸਰਕਾਰ ਰਹੀ ਹੈ ਤੇ ਹੁਣ ਝਾੜੂ ਵਾਲਿਆਂ ਦੀ ਸਰਕਾਰ ਆ, ਤਾਂ ਤੁਹਾਨੂੰ ਕੀ ਲੱਗਦਾ ਕਿ ਭਲਾ ਕਿਵੇਂ ਹੋਏਗਾ?
ਅਕਾਲੀ ਦਲ ਹੀ ਕਰ ਸਕਦੀ ਹੈ ਭਲਾ। ਤੇ ਉਹ ਮੇਰੇ ਵਰਗਾ ਜਿਹੜਾ ਬਲੌਗਰ ਜਿਹਾ ਬਣਾਉਂਦਾ ਹੈ ਨਾ ਅੱਜ ਕੱਲ੍ਹ ਮੋਬਾਈਲ ਤੇ ਕੱਢ ਕੇ, ਅਗਲਾ ਕਹਿੰਦਾ ਪਾਣੀ ਛੱਡ ਰੱਖਿਆ, ਪਾਣੀ ਛੱਡ ਰੱਖਿਆ। ਉਹਨੇ ਭਾਵੇਂ ਰੌਣੀ ਕੀਤੀ ਹੋਵੇ ਕਾਸੇ ਦੀ ਹੈ ਨਾ, ਨਰਮੇ ਦਾ ਜਾਂ ਹੋਰ ਫਸਲ ਦੀ MSP ਮਿਲ ਜੇ ਤੇ ਝੋਨਾ ਲਾਉਣਾ ਹੀ ਨਾ ਪਵੇ ਤੇ ਮੋਟਰ ਛੱਡਣੀ ਨਾ ਪਵੇ ਤੇ ਸਰਕਾਰ ਨੂੰ ਬਿਜਲੀ ਦੇਣੀ ਨਾ ਪਵੇ। ਝੋਨਾ ਅਸੀਂ ਨਹੀਂ ਲਾਉਂਦੇ, ਸਾਥੋਂ ਲਗਵਾਇਆ ਜਾਂਦਾ ਹੈ। ਫਿਰ ਗੀਤ ਪਾਣੀ ਮੁੱਕ ਜੂ, ਪਾਣੀ ਮੁੱਕ ਜੂ, ਸਾਰਾ ਸਾਲ ਹੀ ਗਾਇਆ ਜਾਂਦਾ ਹੈ। ਰਵਾਇਤੀ ਫਸਲਾਂ ਖੋਹ ਲਈਆਂ, ਝੋਨਾ ਪੱਲੇ ਪਾਤਾ ਜੀ। ਨਹੀਂ ਚੌਲਾਂ ਨਾਲ ਪੰਜਾਬ ਦਾ ਦੱਸੋ ਕਿਹੜਾ ਨਾਤਾ ਜੀ? ਓਏ ਨਾੜ ਦਾ ਹੱਲ ਨਹੀਂ ਸਸਤਾ, ਸਾਇੰਸ ਤਰੱਕੀ ਕਰ ਗਈ ਆ। ਸਾਡੀਆਂ ਫਸਲਾਂ, ਸਾਡੀ ਮਿਹਨਤ, ਭਾਅ ਕਿਸੇ ਦੀ ਮਰਜ਼ੀ ਆ। ਤੇ ਨਹੀਂ ਤਾਂ ਫਿਰ ਪਾਣੀ ਮੁੱਕੀ ਜਾਂਦਾ, ਸਾਰਿਆਂ ਨੂੰ ਪਤਾ, ਉਹ ਸਾਰਿਆਂ ਦਾ ਮੁੱਕਦਾ, ਇਕੱਲੇ ਜ਼ਿਮੀਂਦਾਰਾਂ ਦਾ ਨਹੀਂ ਮੁੱਕਦਾ। ਜੇ ਕੋਈ ਕਹਿ ਦੇ ਵੀ ਇਕੱਲੇ ਜ਼ਿਮੀਂਦਾਰਾਂ ਦਾ ਪਾਣੀ ਮੁੱਕੀ ਜਾਂਦਾ, ਇਹ ਨਹੀਂ ਗੱਲ।
ਪ੍ਰਵਾਸ ਬਹੁਤ ਵੱਡੇ ਪੱਧਰ ਤੇ ਹੋ ਰਿਹਾ। ਸਾਡੇ ਪੰਜਾਬ ਦਾ ਯੂਥ ਹੈ ਜਿਹੜਾ ਉਹ Canada, USA, Australia, New Zealand ਲਗਾਤਾਰ ਜਾ ਰਿਹਾ ਤੇ ਦੂਜੇ ਪਾਸੇ ਯੂਪੀ ਬਿਹਾਰ ਵਾਲੇ ਇੱਥੇ ਆ ਰਹੇ ਨੇ, ਤੇ ਦੋਵੇਂ ਤਰੀਕਿਆਂ ਦੇ ਪ੍ਰਵਾਸ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਜਾਂ ਤਾਂ ਪੰਜਾਬ ਵਾਲੇ ਵੀ ਉੱਥੇ ਖਰੀਦ ਸਕਣ ਤੇ ਜਾਂ ਫਿਰ ਉਹ ਵੀ ਨਾ ਸਾਰੇ ਵੀ ਮੁਲਕ 'ਚ ਕਾਨੂੰਨ ਇੱਕੋ ਜਿਹਾ ਹੋਣਾ ਚਾਹੀਦਾ ਵੀ ਪੰਜਾਬ ਵਾਸਤੇ ਇੱਥੇ ਵੀ ਪੰਜਾਬ ਕੋਈ ਸ਼ਾਮਲਾਟ ਨਹੀਂ ਜਿਹੜਾ ਆ ਕੇ ਮਰਜ਼ੀ ਟਿਕਟ ਲੈ ਕੇ ਤੇ ਇੱਥੇ ਆ ਕੇ ਤੇ ਬਾਅਦ 'ਚ ਇੱਥੇ ਵੋਟ ਵੀ ਬਣਾਉਂਦਾ ਤੇ ਫਿਰ ਉਹ ਜੌਬ ਤੇ ਵੀ ਡਾਕਾ ਮਾਰਦਾ ਹੈ।
ਮੌਜੂਦਾ ਸਮੇਂ ਦੇ ਵਿੱਚ ਨੌਜਵਾਨ ਪੀੜ੍ਹੀ ਤੇ ਬਹੁਤ ਵੱਡੇ ਸਵਾਲ ਉੱਠਦੇ ਨੇ। ਕਿਹਾ ਜਾਂਦਾ ਹੈ ਕਿ ਨਸ਼ੇ ਦੇ ਵਿੱਚ ਲਿਪਤ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਪ੍ਰਵਾਸ ਦਾ ਬਹੁਤ ਵੱਡਾ ਮੁੱਦਾ ਪੰਜਾਬ ਦੇ ਵਿੱਚ ਹੈ। ਇਸ ਸਭ ਦੇ ਬਾਵਜੂਦ ਕੁਝ ਪੰਜਾਬੀ ਨੌਜਵਾਨ ਅਜਿਹੇ ਨੇ ਜਿਹੜੇ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ। ਅਜਿਹਾ ਹੀ ਇੱਕ ਨੌਜਵਾਨ ਸਾਡੇ ਨਾਲ ਮਨਪ੍ਰੀਤ ਮੌਜੂਦ ਹੈ, ਜਿਹੜਾ ਕਿ ਸ਼ਾਇਰੀ ਲਿਖਦਾ ਹੈ ਤੇ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ ਤੇ ਨਾਲ ਦੀ ਨਾਲ ਉਹ ਪੰਜਾਬ ਦੇ ਦੁੱਖਾਂ ਦੀ ਵੀ ਗੱਲ ਕਰਦਾ ਹੈ ਤੇ ਪੰਜਾਬ ਦੇ ਵਿੱਚ ਜੋ ਕੁਝ ਵਾਪਰ ਰਿਹਾ, ਉਹ ਭਾਵੇਂ ਸਮਾਜਿਕ ਪੱਧਰ ਤੇ ਹੋਵੇ, ਭਾਵੇਂ ਰਾਜਨੀਤਿਕ ਪੱਧਰ ਤੇ ਹੋਵੇ ਜਾਂ ਗਰਾਊਂਡ ਤੇ ਜੋ ਕੁਝ ਵਾਪਰ ਰਿਹਾ, ਉਸ ਬਾਰੇ ਲਿਖਤਾਂ ਲਿਖਦਾ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਦਿੰਦੇ ਹਾਂ। ਬਾਈ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਵੀਰੇ, ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਹੈ ਕਿ ਅੱਜ ਦੇ ਦੌਰ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਸਾਡੀ ਯੂਥ ਹੈ ਜਿਹੜੀ ਉਹ ਵਿਹਲੜ ਹੋ ਗਈ, ਨਸ਼ੇੜੀ ਹੋ ਗਈ, ਇਹਨਾਂ ਨੂੰ ਤਾਂ ਕੈਨੇਡਾ ਤੋਂ ਬਿਨਾਂ ਕੁਝ ਦਿਖਦੀ ਨਹੀਂ। ਉਸ ਬਾਰੇ ਕੀ ਸੋਚਦੇ ਹੋ ਤੁਸੀਂ?
ਇਸ ਬਾਰੇ ਇਹ ਹੈ ਜੀ, ਬੇਰੁਜ਼ਗਾਰੀ ਜਿਹੜੀ ਹੁੰਦੀ ਹੈ ਨਾ, ਇਹ ਜੇ ਨਸ਼ਾ ਹੈ ਹਨਾ, ਜਿੱਦਾਂ ਨਸ਼ੇੜੀ ਹੋ ਗਈ ਜਾਂ ਕਿੱਦਾਂ ਵੀ, ਇੰਨਾ ਨਸ਼ਾ ਹੈ ਨਹੀਂ ਜਿੱਦਾਂ ਵੀ ਕਹਿੰਦੇ ਆ। ਤੇ ਨਸ਼ਾ ਜਿੱਦਾਂ ਜਵਾਨੀ ਜੇ ਨਸ਼ਾ ਕਰਦੀ ਹੈ ਨਾ, ਤੇ ਇਹ ਬੇਰੁਜ਼ਗਾਰੀ ਦਾ ਕਰਕੇ ਹੈ ਪਹਿਲੀ ਗੱਲ ਤਾਂ। ਤੇ ਨਸ਼ਾ ਪੂਰੀ ਦੁਨੀਆ 'ਚ ਹੀ ਬਹੁਤ ਆ ਤੇ ਆਪਣੇ ਵੀ ਬਹੁਤ ਵਿਕੀ ਜਾਂਦਾ ਹਨਾ। ਇਹ ਸਰਕਾਰ ਦਾ ਕੰਮ ਹੈ ਵੀ ਉਹਨੂੰ ਬੰਦ ਕਰੇ, ਤੇ ਜੇ ਕੋਈ ਬੰਦ ਕਰਨ ਦਾ ਜਾਂ ਕੋਈ ਗੱਲ ਕਰਦਾ ਜਾਂ ਸਰਕਾਰ ਉਹਨੂੰ ਹੀ ਫੜੂਗੀ ਤੇ ਫਿਰ ਇਹਦਾ ਕੋਈ ਹੱਲ ਨਹੀਂ। ਸਰਕਾਰ ਕੋਲੇ ਹੱਲ ਹੈ ਵੀ ਸਰਕਾਰ ਉਹਨੂੰ ਨਸ਼ੇ ਬੰਦ ਕਰ ਸਕਦੀ ਹੈ, ਨਸ਼ਾ ਜਿਹੜਾ ਵੇਚਣ ਵਾਲਾ ਵੱਡਾ ਮਗਰਮੱਛ ਹੈ ਉਹਨਾਂ ਨੂੰ ਫੜ ਸਕਦੀ ਹੈ, ਉਹਨੂੰ ਅੰਦਰ ਦੇ ਸਕਦੀ ਹੈ। ਸਰਕਾਰ ਕੋਲੇ ਪੁਲਿਸ ਵੀ ਹੈ, ਮਿਲਟਰੀ ਵੀ ਹੈ, ਸਾਰੀ ਪਾਵਰ ਹੈ ਸਰਕਾਰ ਕੋਲੇ। ਤੇ ਸਰਕਾਰ ਆਪਾਂ ਚੁਣ ਕੇ ਭੇਜਦੇ ਹਾਂ ਇਸੇ ਕੰਮ ਨੂੰ ਵੀ ਆਪਾਂ ਨੂੰ ਸੁੱਖ ਸਹੂਲਤ ਮਿਲ ਸਕੇ ਤੇ ਕਹਿਰੇ ਕਹਿਰੇ ਬੰਦੇ ਨੂੰ, ਹਰੇਕ ਨੂੰ ਨਾ ਜਾਣਾ ਪਵੇ। ਉਹਦੇ ਵਾਸਤੇ MLA, MP, ਆਪਾਂ ਸਰਪੰਚ, ਮੈਂਬਰ ਚੁਣ ਕੇ ਭੇਜਦੇ ਹਾਂ ਨਾ।
ਉਹ ਬਿਲਕੁਲ ਠੀਕ ਗੱਲ ਆ ਤੁਹਾਡੀ। ਤੇ ਤੁਸੀਂ ਸ਼ਾਇਰੀ ਦੀ ਗੱਲ ਕਰਦੇ ਸੀ ਕਿ ਸ਼ਾਇਰੀ ਲਿਖਦੇ ਹੋ, ਤਾਂ ਕੁਝ ਆਡੀਅੰਸ ਨੂੰ ਸੁਣਾ ਦਿਓ ਕਿ ਕਿਸ ਤਰੀਕੇ ਦੀ ਲਿਖਦੇ ਹੋ ਤੁਸੀਂ?
ਹਾਂਜੀ ਜ਼ਰੂਰ, ਮੈਂ ਤੁਹਾਨੂੰ ਸੁਣਾਉਣਾ ਇੱਕ ਗੱਲ। ਜ਼ਮਾਨਾ ਬੜਾ ਹੀ ਬਦਲ ਗਿਆ ਇਹ ਸੁਣਿਆ ਸੀ, ਜ਼ਮਾਨਾ ਬੜਾ ਹੀ ਬਦਲ ਗਿਆ ਇਹ ਸੁਣਿਆ ਸੀ, ਪਰ ਮੈਂ ਸੱਚੀ ਇਸ ਗੱਲ ਤੇ ਅੱਜ ਗੌਰ ਕੀਤਾ। ਚੜ੍ਹਦੇ ਸੂਰਜ ਜੋ ਤੱਕਿਆ ਗੱਲ ਹੈਰਾਨੀ ਦੀ, ਸੱਪ ਨੇ ਨਿਉਲਾ ਫੜ ਕੇ ਧੌਣੋਂ ਮਰੋੜ ਦਿੱਤਾ। ਅਜੇ ਗੱਲ ਛੱਡਣੇ ਦੀ ਫੁਰ ਨਹੀਂ ਸੀ ਉਸ ਦੇ ਜ਼ਿਹਨ ਅੰਦਰ, ਮੈਂ ਚਿਹਰਾ ਪੜ੍ਹਿਆ ਤੇ ਹੱਥ ਸੀ ਉਸ ਦਾ ਛੋੜ ਦਿੱਤਾ। ਮੈਂ ਚਿਹਰਾ ਪੜ੍ਹਿਆ ਤੇ ਹੱਥ ਸੀ ਉਸ ਦਾ ਛੋੜ ਦਿੱਤਾ। ਮੈਂ ਅੱਜ ਤੀਕ ਨਹੀਂ ਸੁਣਿਆ ਇਸ ਮੁਲਕ ਅੰਦਰ, ਮੈਂ ਅੱਜ ਤੀਕ ਨਹੀਂ ਸੁਣਿਆ ਇਸ ਮੁਲਕ ਅੰਦਰ, ਸਰਕਾਰੀ ਤੇਲ ਸੀ ਮਿਲਦਾ ਤੇ ਮੈਂ ਮੋੜ ਦਿੱਤਾ। ਸਿਰ ਤੇ ਆਣ ਕੇ ਬੈਠੂ ਉਹੀ ਪ੍ਰੀਤ ਸਿਆਂ, ਵਿੱਚ ਵੋਟਾਂ ਦੇ ਜਿਸ ਨੇ ਵੱਡਾ ਗੱਪ ਰੋੜ ਦਿੱਤਾ, ਵਿੱਚ ਵੋਟਾਂ ਦੇ ਜਿਸ ਨੇ ਵੱਡਾ ਗੱਪ ਰੋੜ ਦਿੱਤਾ।
ਅੱਛਾ, ਤੁਸੀਂ ਸਰਕਾਰਾਂ ਦੀ ਗੱਲ ਕੀਤੀ ਤਾਂ ਪੰਜਾਬ ਦੇ ਵਿੱਚ ਬਦਲਾਅ ਦੇ ਨਾਂ ਤੇ ਸਰਕਾਰ ਬਣੀ ਸੀ 22 ਦੇ ਵਿੱਚ, ਤੁਹਾਨੂੰ ਕਿੰਨਾ ਕੁ ਲੱਗਦਾ ਕਿ ਪੰਜਾਬ ਦੇ ਵਿੱਚ ਬਦਲਾਅ ਆਇਆ?
ਹਾਂਜੀ, ਬਦਲਾਅ ਬਹੁਤ ਆਇਆ ਜਿੱਦਾਂ ਨਾ ਬਦਲਾਅ ਇੱਦਾਂ ਆ ਗਿਆ, ਇੱਕ ਤਾਂ ਅੰਗਰੇਜ਼ ਇੱਥੇ ਨੌਕਰੀ ਕਰਨ ਆ ਗਏ, ਜਿੱਦਾਂ ਮਾਨ ਸਾਹਿਬ ਨੇ ਕਿਹਾ ਸੀ ਹੈ ਨਾ, ਅਤੇ ਹੋਰ ਵੀ ਜਿੱਦਾਂ ਸਾਰੀਆਂ ਨੌਕਰੀਆਂ ਨੂਕਰੀਆਂ ਪੂਰੀਆਂ ਹੋ ਗਈਆਂ, ਨਸ਼ੇ ਬੰਦ ਹੋ ਗਏ ਸਾਰਾ, ਅਤੇ ਬੀਬੀਆਂ ਨੂੰ ਵੀ ਹਜ਼ਾਰ ਹਜ਼ਾਰ ਮਿਲ ਗਿਆ ਨਾ, ਅਤੇ ਹੁਣ ਤਾਂ 1500 ਦਾ ਕਿਹਾ ਵੀ 1500 ਦੇਵਾਂਗੇ ਬਦਲਾਅ ਵਿਆਜ ਸਮੇਤ। ਉਹ ਵੀ ਤੁਹਾਨੂੰ ਮੈਂ ਦੱਸਦਾ, ਇੱਕ ਇਸ 'ਤੇ ਵੀ ਥੋੜ੍ਹਾ ਜਿਹਾ ਲਿਖਿਆ, ਦੇਖੋ। ਹਾਂਜੀ, ਸਾਰਾ ਕੁਝ ਤੇ ਕਰਤਾ ਤੁਹਾਨੂੰ ਭਰਮ ਹੋ ਗਿਆ ਜੀ, ਬਿਜਲੀ ਆਉਂਦੀ ਵਾਧੂ, ਨਸ਼ਾ ਖਤਮ ਹੋ ਗਿਆ ਜੀ। ਸਾਰਾ ਕੁਝ ਤੇ ਕਰਤਾ ਤੁਹਾਨੂੰ ਭਰਮ ਹੋ ਗਿਆ ਜੀ, ਬਿਜਲੀ ਆਉਂਦੀ ਸਸਤੀ, ਨਸ਼ਾ ਖਤਮ ਹੋ ਗਿਆ ਜੀ। ਕੱਚੇ ਟੀਚਰ ਪੱਕੇ ਹੋ ਗਏ, ਨਿੱਤ ਡਿਊਟੀ ਜਾਂਦੇ ਨੇ। ਕੱਚੇ ਟੀਚਰ ਪੱਕੇ ਹੋ ਗਏ, ਨਿੱਤ ਡਿਊਟੀ ਜਾਂਦੇ ਨੇ। ਖਾਤੇ 'ਚ ਆਵੇ ਹਜ਼ਾਰ, ਬੀਬੀ ਹੁਰੀ ਪਾਰਲਰ ਬਿਊਟੀ ਜਾਂਦੇ ਨੇ। ਕੋਈ ਇਸ ਤੋਂ ਵੱਡਾ ਗੱਪ ਸੁੱਟ ਕੇ ਸੱਤਾ 'ਚ ਆ ਜੂਗਾ, ਕੋਈ ਸਿੰਘ ਸੂਰਮਾ ਅੜ ਗਿਆ ਤਾਂ ਤਖਤ ਪਲਟਾ ਦੂਗਾ। ਕੋਈ ਰੱਬ ਦਾ ਬੰਦਾ ਆ ਗਿਆ ਨਾ ਤੇ ਫੇਰ ਹੀ ਭਲਾ ਹੋ ਸਕਦਾ ਆਪਣੇ ਮੁਲਕ ਦਾ ਮੇਰੇ ਹਿਸਾਬ ਨਾਲ ਤਾਂ।
ਤੁਹਾਨੂੰ ਮੌਜੂਦਾ ਸਮੇਂ ਕੌਣ ਲੱਗਦਾ ਕਿ ਰੱਬ ਦਾ ਬੰਦਾ ਹੈ? ਕਿਉਂਕਿ ਪਹਿਲਾਂ ਅਕਾਲੀਆਂ ਦੀ ਵੀ ਸਰਕਾਰ ਰਹੀ ਹੈ, ਕਾਂਗਰਸ ਦੀ ਵੀ ਸਰਕਾਰ ਰਹੀ ਹੈ ਤੇ ਹੁਣ ਝਾੜੂ ਵਾਲਿਆਂ ਦੀ ਸਰਕਾਰ ਆ, ਤਾਂ ਤੁਹਾਨੂੰ ਕੀ ਲੱਗਦਾ ਕਿ ਭਲਾ ਕਿਵੇਂ ਹੋਏਗਾ?
ਭਲਾ ਤਾਂ ਜੀ ਦੇਖੋ, ਇੱਕ ਤਾਂ ਭਲਾ ਤਾਂ ਇੱਦਾਂ ਹੋ ਸਕਦਾ ਵੀ ਇੱਕ ਤਾਂ ਮੌਜੂਦਾ ਜਿੱਦਾਂ ਆਪਾਂ ਕਹਿੰਦੇ ਨਾ ਸੂਬੇ ਦੀ ਪਾਰਟੀ ਹੋਵੇ ਕੋਈ ਵੀ, ਅਕਾਲੀ ਦਲ ਲਾ ਲਓ ਜਾਂ ਹੋਰ ਵੀ ਹੈ ਨਾ, ਅਕਾਲੀ ਦਲ ਹੀ ਕਰ ਸਕਦੀ ਹੈ ਭਲਾ। ਇਹ ਐਂ ਨਾ ਵੀ ਕਿ ਉਹ ਵੀ ਬਾਦਲ ਦੀ ਪਾਰਟੀ, ਕੋਈ ਵੀ ਅਕਾਲੀ ਦਲ ਹੋ ਸਕਦੀ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਹੈ ਅਤੇ ਕੋਈ ਵਾਰਿਸ ਪੰਜਾਬ ਦੇ ਉਹ ਵੀ ਹੈ ਨਾ ਇੱਕ ਪਾਰਟੀ। ਅਤੇ ਕੋਈ ਅਕਾਲੀ ਦਲ ਦਾ ਮਤਲਬ ਇਹ ਜਿਹੜੀ ਸੂਬੇ ਦੀ ਆਪਣੀ ਪਾਰਟੀ ਹੋਊਗੀ ਨਾ, ਉਹੀ ਭਲਾ ਕਰ ਸਕਦੀ ਹੈ, ਅਤੇ ਉਹਦੇ ਵਿੱਚ ਚੁਣਵੇਂ ਬੰਦੇ ਹੋਣ, ਕੋਈ ਵੀ ਹੋ ਸਕਦਾ ਉਹ ਜਿਹੜਾ ਸੁਹਿਰਦ ਹੋਣ ਪੰਜਾਬ ਪ੍ਰਤੀ, ਉਹ ਪੰਜਾਬ ਦਾ ਭਲਾ ਕਰ ਸਕਦੀ। ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਆ, ਦਿੱਲੀ ਕਦੇ ਵੀ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਇਹ ਗੱਲ ਤਾਂ ਪ੍ਰਤੱਖ ਹੀ ਆ ਹੁਣ।
ਅੱਛਾ, ਪੰਜਾਬ ਜਿਵੇਂ ਖੇਤੀ ਪ੍ਰਧਾਨ ਸੂਬਾ ਹੈ, ਸਾਡਾ ਦੇਸ਼ ਦੇ ਵਿੱਚ ਵੀ ਬਹੁਤ ਗਿਣਤੀ ਲੋਕ ਖੇਤੀ ਦੇ ਆਧਾਰਿਤ ਨੇ ਤੇ ਪੰਜਾਬ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਹੈ ਜਿਹੜੀ ਅੱਜ ਦੇ ਦੌਰ 'ਚ ਵੀ ਖੇਤੀ ਆਧਾਰਿਤ ਸੂਬਾ ਮੰਨਿਆ ਜਾਂਦਾ, ਤਾਂ ਖੇਤੀ ਬਾਰੇ ਕੁਝ ਲਿਖਿਆ ਹੋਵੇ, ਕਿਸਾਨਾਂ ਬਾਰੇ ਕੁਝ ਲਿਖਿਆ ਹੋਵੇ ਤੁਸੀਂ?
ਹਾਂਜੀ, ਇਹ 'ਤੇ ਵੀ ਲਿਖਿਆ ਜਿੱਦਾਂ ਨਾ ਪੰਜਾਬ ਨੂੰ ਇੱਦਾਂ ਕਹਿੰਦੇ ਆ ਕਿਸਾਨਾਂ ਨੂੰ ਵੀ ਜ਼ਿਮੀਂਦਾਰਾਂ ਨੇ ਮੋਟਰਾਂ ਛੱਡਤੀਆਂ ਨਾ। ਕੋਈ ਵੀ ਐਡਾ ਪਾਗਲ ਨਹੀਂ ਜਿਹੜਾ ਮੋਟਰ ਛੱਡ ਕੇ ਉਹੀ ਵਾਹਨ 'ਚ ਪਾਣੀ ਧੱਕੀ ਤੁਰੀ ਆਊਗਾ ਹੈ ਨਾ। ਅਤੇ ਕਿਤੇ ਊਈਂ ਮੇਰੇ ਵਰਗਾ ਕੱਢ ਕੇ ਫੋਨ ਜਾ ਰਿਹਾ ਕਿ ਵੀਡੀਓ ਦੱਬ ਦਿੰਦਾ ਵੀ ਇਹਨੇ ਪਾਣੀ ਛੱਡ ਰੱਖਿਆ। ਪਾਣੀ ਕੋਈ ਨਹੀਂ ਛੱਡਦਾ ਗਾ, ਕੋਈ ਐਡਾ ਕਮਲਾ ਨਹੀਂ ਜਿਹੜਾ ਊਈਂ ਪਾਣੀ ਛੱਡੀ ਜਾਊ। ਕਿਸੇ ਨੇ ਮੂੰਗੀ ਦੀ ਰੌਣੀ ਕੀਤੀ ਹੁੰਦੀ ਹੈ ਅਤੇ ਉਹ ਮੇਰੇ ਵਰਗਾ ਜਿਹੜਾ ਬਲੋਗਰ ਜਿਹਾ ਬਣਾਉਂਦਾ ਹੈ ਨਾ ਅੱਜ ਕੱਲ੍ਹ ਮੋਬਾਇਲ 'ਜੇ ਕੱਢ ਕੇ ਅਗਲਾ ਕਹਿੰਦਾ ਪਾਣੀ ਛੱਡ ਰੱਖਿਆ, ਪਾਣੀ ਛੱਡ ਰੱਖਿਆ। ਉਹਨੇ ਭਾਵੇਂ ਰੌਣੀ ਕੀਤੀ ਹੋਵੇ ਕਾਸੇ ਦੀ ਹੈ ਨਾ, ਅਤੇ ਪਾਣੀ ਕੋਈ ਵੀ ਫਾਲਤੂ ਨਹੀਂ ਛੱਡਦਾ। ਅਤੇ ਦੂਜੀ ਗੱਲ, ਜੇ ਉਹ ਨਰਮੇ ਦਾ ਜਾਂ ਹੋਰ ਫਸਲ ਦੀ MSP ਮਿਲ ਜੇ ਅਤੇ ਝੋਨਾ ਲਾਉਣਾ ਹੀ ਨਾ ਪਵੇ ਅਤੇ ਮੋਟਰ ਛੱਡਣੀ ਨਾ ਪਵੇ ਅਤੇ ਸਰਕਾਰ ਨੂੰ ਬਿਜਲੀ ਦੇਣੀ ਨਾ ਪਵੇ। ਮੈਨੂੰ ਲੱਗਦਾ ਲਾਈਟ ਹੀ ਇੰਨੀ ਆਪਾਂ ਬਾਲ ਦਿੰਦੇ ਹਾਂ, ਓਨੇ ਦੇ ਚੌਲ ਹੁੰਦੇ ਨਹੀਂ ਸੂਬਾ ਸਰਕਾਰ ਸਾਰੇ ਪੰਜਾਬ 'ਚ, ਜਿੰਨੇ ਦੀ ਮੈਨੂੰ ਲੱਗਦਾ ਲਾਈਟ ਬਾਲ ਦਿੰਦੇ ਹਾਂ ਨਾ। ਅਤੇ ਇਹ 'ਤੇ ਵੀ ਮੈਂ ਲਿਖਿਆ, ਥੋੜ੍ਹਾ ਜਿਹਾ ਦੱਸਦਾ ਤੁਹਾਨੂੰ।
ਝੋਨਾ ਅਸੀਂ ਨਹੀਂ ਲਾਉਂਦੇ, ਸਾਥੋਂ ਲਗਵਾਇਆ ਜਾਂਦਾ। ਫਿਰ ਗੀਤ ਪਾਣੀ ਮੁੱਕ ਜੂ, ਪਾਣੀ ਮੁੱਕ ਜੂ, ਸਾਰਾ ਸਾਲ ਹੀ ਗਾਇਆ ਜਾਂਦਾ। ਜੇ ਮੁੱਲ ਹੋ ਜੇ ਪੱਕਾ ਪ੍ਰੀਤ ਸਿਆਂ ਬਾਕੀ ਫਸਲਾਂ ਦਾ, ਕਾਹਨੂੰ ਸੁਣਨਾ ਪਵੇ ਗਿਆਨ ਓਏ ਸਾਨੂੰ ਫੇਸਬੁੱਕੀ ਚਵਲਾਂ ਦਾ। ਰਵਾਇਤੀ ਫਸਲਾਂ ਖੋਹ ਲਈਆਂ, ਝੋਨਾ ਪੱਲੇ ਪਾਤਾ ਜੀ, ਨਹੀਂ ਚੌਲਾਂ ਨਾਲ ਪੰਜਾਬ ਦਾ ਦੱਸੋ ਕਿਹੜਾ ਨਾਤਾ ਜੀ। ਰਵਾਇਤੀ ਫਸਲਾਂ ਖੋਹ ਲਈਆਂ, ਝੋਨਾ ਪੱਲੇ ਪਾਤਾ ਜੀ, ਭਈਏ ਖਾਂਦੇ ਚੌਲ ਤੇ ਦੱਸੋ ਸਾਡਾ ਕਿਹੜਾ ਨਾਤਾ ਜੀ। ਪਰਾਲੀ ਹੱਲ ਨਹੀਂ ਸਸਤਾ, ਸਾਇੰਸ ਤਰੱਕੀ ਕਰ ਗਈ ਆ। ਓਏ ਨਾੜ ਦਾ ਹੱਲ ਨਹੀਂ ਸਸਤਾ, ਸਾਇੰਸ ਤਰੱਕੀ ਕਰ ਗਈ ਆ। ਸਾਡੀਆਂ ਫਸਲਾਂ ਸਾਡੀ ਮਿਹਨਤ, ਭਾਅ ਕਿਸੇ ਦੀ ਮਰਜ਼ੀ ਆ, ਭਾਅ ਕਿਸੇ ਦੀ ਮਰਜ਼ੀ ਆ। ਹੁਣ ਇਹ ਪੰਜਾਬ 'ਤੇ ਜਿੱਦਾਂ ਪਾਣੀ 'ਤੇ ਰੌਲਾ ਪਈ ਜਾਂਦਾ ਵੀ ਪਾਣੀ ਛੱਡਤਾ, ਫਿਰ ਝੋਨੇ 'ਤੇ ਪੈ ਜੂਗਾ, ਇਹ 'ਤੇ ਵਿਕਣਾ ਨਹੀਂ ਹੈ ਨਾ, ਅਤੇ ਫਿਰ ਇਹਦੇ ਨਾੜ 'ਤੇ ਪੈ ਜੂਗਾ ਵੀ ਨਾੜ ਨੂੰ ਅੱਗ ਲਾਤੀ, ਅਤੇ ਫਿਰ ਇੱਦਾਂ ਦਿੱਲੀ ਵਾਲੇ ਦਿੱਲੀ ਜਾ ਵੜੂਗਾ ਧੂੰਆਂ, ਅਤੇ ਉਹ ਅਗਾਂਹ ਕਈਆਂ ਦੇ ਨੱਕ 'ਚ ਵੜ ਜਾਂਦਾ, ਜਿੱਦਾਂ ਲਾਲਾ ਜੀ ਦੇ ਕਹਿੰਦੇ ਉਹਨੂੰ ਹੋ ਜਾਂਦਾ ਨਾ ਕੇਜਰੀਵਾਲ ਨੂੰ ਵੀ ਉਹਦੇ ਧੂੰਆਂ ਆ ਗਿਆ ਜੀ, ਧੂੰਆਂ ਆ ਗਿਆ। ਅਤੇ ਹੁਣ ਦੇਖੋ ਇਹਨਾਂ ਦੀ ਇੱਕੋ ਹੀ ਪਾਰਟੀ ਹੈ ਇੱਧਰ ਪੰਜਾਬ 'ਚ ਵੀ ਹੈ ਨਾ ਅਤੇ ਦਿੱਲੀ 'ਚ ਵੀ। ਹੁਣ ਦੇਖਦੇ ਹਾਂ ਵੀ ਧੂੰਏ ਦਾ ਕੀ ਕਹਿੰਦੇ ਆ। ਪਹਿਲਾਂ ਤਾਂ ਕੇਜਰੀਵਾਲ ਸਾਹਿਬ ਕਹਿੰਦੇ ਸੀ ਵੀ ਧੂੰਏ ਦਾ ਪਤਾ ਨਹੀਂ ਕੀ ਹੱਲ ਕਰਤਾ, ਨਾੜ ਦਾ ਪਤਾ ਨਹੀਂ ਕੀ ਸਿੱਟ ਦਾਂਗੇ ਕਿੱਲੇ 'ਚ ਅਤੇ ਪਰਾਲੀ ਪਤਾ ਨਹੀਂ ਕੀ ਭਸਮ ਹੀ ਹੋ ਜੂਗੀ, ਹੁਣ ਗਾਇਬ ਹੋ ਜੂਗੀ ਕਹਿੰਦਾ ਸੀ ਹੈ ਨਾ। ਅਤੇ ਹੁਣ ਦੇਖਦੇ ਹਾਂ ਵੀ ਕੀ ਹੱਲ ਹੁੰਦਾ ਐਤਕੀ। ਅਤੇ ਬਾਕੀ ਜੇ ਦੂਜੀ ਫਸਲ ਦੀ ਹੋਰ ਫਸਲਾਂ ਦੇ MSP ਮਿਲ ਜੇ ਤਾਂ ਮੈਨੂੰ ਲੱਗਦਾ ਨਾੜ ਦਾ ਝੋਨੇ ਦੀ ਲੋੜ ਹੀ ਨਾ ਪਵੇ, ਬਸ ਗੱਲ ਹੀ ਖਤਮ ਹੋ ਜੇ, ਫਿਰ ਤਾਂ ਪੱਕਾ ਹੱਲ ਹੀ ਆ। ਅਤੇ ਨਹੀਂ ਤਾਂ ਫਿਰ ਪਾਣੀ ਮੁੱਕੀ ਜਾਂਦਾ, ਸਾਰਿਆਂ ਨੂੰ ਪਤਾ, ਉਹ ਸਾਰਿਆਂ ਦਾ ਮੁੱਕਦਾ, ਇਕੱਲੇ ਜ਼ਿਮੀਂਦਾਰਾਂ ਦਾ ਨਹੀਂ ਮੁੱਕਦਾ। ਜੇ ਕੋਈ ਕਹਿ ਦੇ ਵੀ ਇਕੱਲੇ ਜ਼ਿਮੀਂਦਾਰਾਂ ਦਾ ਪਾਣੀ ਮੁੱਕੀ ਜਾਂਦਾ, ਇਹ ਨਹੀਂ ਗੱਲ, ਇਹ ਪਾਣੀ ਸਾਰਿਆਂ ਦਾ ਹੀ ਮੁੱਕਣਾ ਗਾ। ਅਤੇ ਜੇ ਜ਼ਿਮੀਂਦਾਰ ਨੂੰ ਆ ਕਹਿ ਦਿੰਦੇ, ਜ਼ਿਮੀਂਦਾਰ ਨੂੰ ਕਹਿਣਾ ਸੌਖਾ, ਕਿਉਂ ਉਹਦੇ ਜ਼ਿਮੀਂਦਾਰ ਨੂੰ ਕਹਿਣਾ ਸੌਖਾ। ਅਤੇ ਜੇ ਆਪਾਂ ਕਾਰ ਵਾਸ਼ ਕਰਦੇ ਹਾਂ ਨਾ, ਅਤੇ ਸ਼ਹਿਰਾਂ ਵਾਲੇ ਵੀ ਦੱਬੀ ਆਉਂਦੇ ਮੋਟਰਾਂ ਅਤੇ ਕਾਰ ਵਾਸ਼ ਕਰਦੇ ਤੀਜੇ ਦਿਨ, ਉਹਨਾਂ ਨੂੰ ਕੋਈ ਕਹਦੇ ਵੀ ਰੋਜ਼ ਕਾਹਤੋਂ ਕਾਰ ਧੋਂਦੇ ਹੋ? ਜਿਵੇਂ ਉਹ ਜ਼ਿਮੀਂਦਾਰ ਨੂੰ ਕਹਿੰਦੇ ਵੀ ਮੋਟਰ ਝੋਨੇ ਛੱਡਤੀ, ਅਤੇ ਜੇ ਇਹਨਾਂ ਨੂੰ ਕਹਦੇ ਵੀ ਕਾਹਤੋਂ ਰੋਜ਼ ਕਾਰ ਧੋਂਦੇ ਹੋ, ਫਿਰ ਤੁਸੀਂ ਕੱਲ੍ਹ ਨੂੰ ਕਹਿ ਦੋਗੇ ਨਹਾਉਣੇ ਕਾਹਤੋਂ। ਇਹ ਗੱਲਾਂ ਦਾ ਕੋਈ ਨਹੀਂ ਮੁੱਕਦਾ ਗਾ ਮੈਨੂੰ ਲੱਗਦਾ ਗੱਲ, ਇਹ ਗੱਲ ਦਾ ਕੋਈ ਹੱਲ ਨਹੀਂ ਇੱਕ ਦੂਜੇ ਨੂੰ ਤੋਹਮਤ ਲਾਉਣ ਦਾ। ਅਤੇ ਮੈਨੂੰ ਲੱਗਦਾ ਜੇ ਦੂਜੀਆਂ ਫਸਲਾਂ 'ਤੇ MSP ਮਿਲ ਜੇ ਅਤੇ ਝੋਨੇ ਦੀ ਲੋੜ ਨਾ ਪਵੇ ਤਾਂ ਪਾਣੀ ਬਹੁਤ ਬਚ ਸਕਦਾ।
ਅੱਛਾ, ਹੋਰ ਕਿਸ ਟੌਪਿਕ ਤੇ ਲਿਖਿਆ ਤੁਸੀਂ, ਕਿਸ ਕਿਸ ਟੌਪਿਕ ਤੇ ਲਿਖਦੇ ਹੋ? ਤੁਹਾਡਾ ਫੇਵਰੇਟ ਟੌਪਿਕ ਕੌਣ ਆ, ਉਹ ਵੀ ਦੱਸ ਦਿਓ, ਕਿਵੇਂ ਦਾ ਹੋਰ ਕੀ ਕੁਛ ਲਿਖਿਆ?
ਆਪਣਾ ਜੀ ਫੇਵਰੇਟ ਤਾਂ ਹੈਗਾ ਕਿਸਾਨੀ ਦੇ ਮੁੱਦੇ ਹੀ ਹੈ ਨਾ, ਜਿੱਦਾਂ ਨਾ। ਅਤੇ ਪਰ ਜਿੱਦਾਂ ਬੱਚਿਆਂ ਨੂੰ ਕੱਲ੍ਹ ਪਰਸੋਂ ਅਖਬਾਰ 'ਤੇ ਮੈਂ ਪੜ੍ਹੀ ਆ ਨਾ, ਉਹ ਵਿਚਾਰਾ BEd ਕੀਤੀ, ਟੈਟ ਵੀ ਪਾਸ ਸੀ ਅਤੇ ਝੋਨਾ ਲਾਈ ਜਾਂਦੇ ਸੀ, ਉਹਨਾਂ 'ਤੇ ਵੀ ਆਪਾਂ ਲਿਖਿਆ ਥੋੜ੍ਹਾ ਜਿਹਾ। ਧੱਕੇ ਖਾਂਦੀ ਫਿਰੇ ਜਵਾਨੀ ਕਰਕੇ ਮਹਿੰਗੇ ਕੋਰਸ, ਫਿਰ ਕਹਿੰਦੇ ਨਸ਼ੇ ਨੇ ਕਰਦੇ, ਸਾਲੀ ਟੈਨਸ਼ਨ ਲੈਂਦੀ ਫੋਰਸ। ਜੈਕ ਵਾਲੇ ਨੇ ਲੈ ਗਏ ਜੋਬਾਂ, ਨਾ ਚੱਲੀ ਗਰੀਬ ਦੀ ਪੀਰੀ। ਟੈਟ ਪਾਸ ਹੋਏ ਕਰਕੇ ਮਿੱਤਰਾ ਪੱਟੀ ਜਾਵੇ ਪਨੀਰੀ। ਵਿਆਜ 'ਤੇ ਚੁੱਕ ਕੇ BEd ਕੀਤੀ, ਕਈਆਂ ਦੀ ਇਹ ਹੈ ਹੱਡ ਬੀਤੀ। ਪੈਸੇ ਲਾ ਕੇ ਫਸ ਗਏ ਮਿੱਤਰਾ, ਬਾਪੂ ਰਲ ਗਿਆ ਸੀਰੀ। ਟੈਟ ਪਾਸ ਹੋਏ ਕਰਕੇ ਮਿੱਤਰਾ ਪੱਟੀ ਜਾਵੇ ਪਨੀਰੀ। ਨਿੱਜੀ ਸਕੂਲ ਨੇ 2500 ਦਿੰਦੇ, ਹੁੰਦਾ ਕਿੱਥੇ ਗੁਜ਼ਾਰਾ। ਦੱਸੋ ਲੀਡਰੋ ਝੋਨਾ ਲਾਵੇ ਜਾਂ ਸਕੂਲ ਨੂੰ ਜਾਵੇ ਵਿਚਾਰਾ। ਤੁਹਾਨੂੰ ਮਤਲਬ ਵੋਟਾਂ ਤੀਕ ਆ, ਗੱਲ ਸੱਚ ਪ੍ਰੀਤ ਦੀ ਅਖੀਰੀ। ਟੈਟ ਪਾਸ ਹੋਏ ਕਰਕੇ ਮਿੱਤਰਾ ਪੱਟੀ ਜਾਵੇ ਪਨੀਰੀ। ਟੈਟ ਪਾਸ ਹੋਏ ਕਰਕੇ ਮਿੱਤਰਾ ਪੱਟੀ ਜਾਵੇ ਪਨੀਰੀ।
ਅੱਛਾ, ਤੁਸੀਂ ਪਹਿਲਾਂ ਪ੍ਰਵਾਸੀਆਂ ਦੀ ਗੱਲ ਕੀਤੀ ਸੀ ਕਿ ਝੋਨਾ ਪ੍ਰਵਾਸੀਆਂ ਦਾ ਖਾਣਾ, ਤਾਂ ਪ੍ਰਵਾਸ ਬਹੁਤ ਵੱਡੇ ਪੱਧਰ ਤੇ ਹੋ ਰਿਹਾ। ਸਾਡੇ ਪੰਜਾਬ ਦਾ ਯੂਥ ਹੈ ਜਿਹੜਾ ਉਹ Canada, USA, Australia, New Zealand ਲਗਾਤਾਰ ਜਾ ਰਿਹਾ ਤੇ ਦੂਜੇ ਪਾਸੇ ਯੂਪੀ ਬਿਹਾਰ ਵਾਲੇ ਇੱਥੇ ਆ ਰਹੇ ਨੇ, ਤੇ ਦੋਵੇਂ ਤਰੀਕਿਆਂ ਦੇ ਪ੍ਰਵਾਸ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਦੇਖੋ ਜੀ, ਗੱਲ ਐਂ ਹੈ, ਜਿਹੜਾ ਭਈਏ ਇੱਥੇ ਆਈ ਜਾਂਦੇ ਜਾਂ ਕੋਈ ਵੀ ਹੈ ਨਾ, ਤੇ ਉਹਨਾਂ ਦੀ ਪਹਿਲਾਂ ਤਾਂ ਉਹਨਾਂ ਦੀ ਵੋਟ ਬਣ ਜਾਂਦੀ ਆ ਆਉਂਦੇ ਦੀ। ਆਪਣੇ ਬੰਦੇ ਦੀ ਤਾਂ ਭਾਵੇਂ ਲੇਟ ਬਣ ਜੇ ਨਾ, ਤੇ ਉਹਨਾਂ ਦੀ ਪਹਿਲਾਂ ਬਣ ਜਾਂਦੀ। ਜੇ ਉਹਨਾਂ ਦੀ ਵੋਟ ਹੀ ਨਾ ਪਵੇ, ਵੋਟ ਨਾ ਬਣੇ ਹੈ ਨਾ, ਵੋਟ ਨਾ ਬਣੀ ਤਾਂ ਉਹਦਾ ਬਿਜਲੀ ਦਾ ਮੀਟਰ ਵੀ ਨਹੀਂ ਬਣਨਾ, ਉਹਦੇ ਨਾਂ ਵੀ ਨਹੀਂ ਥਾਂ ਹੋਣਾ, ਰਾਸ਼ਨ ਕਾਰਡ ਵੀ ਨਾ ਬਣਨਾ, ਤੇ ਫਿਰ ਉਹ ਦਿਹਾੜੀ ਕਰਕੇ ਆਪਦਾ ਜਾਈ ਜਾਵੇ, ਇੱਥੇ ਕੋਈ ਚੱਕਰ ਨਹੀਂ। ਤੇ ਜਦੋਂ ਉਹਦੀ ਵੋਟ ਬਣੂਗੀ ਤਾਂ ਉਹ ਮਕਾਨ ਵੀ ਲਊਗਾ, ਮਕਾਨ ਲਊਗਾ ਤਾਂ ਫਿਰ ਉਹਦਾ ਜਵਾਕ ਵੀ ਇੱਥੇ ਪੜ੍ਹੂਗਾ, ਜਵਾਕ ਇੱਥੇ ਪੜ੍ਹੂਗਾ ਤਾਂ ਉਹ ਆਪਣੀ ਨੌਕਰੀ 'ਤੇ ਵੀ ਡਾਕਾ ਵੀ ਮਾਰੂਗਾ ਨਾ, ਜੋਬ 'ਤੇ ਆਪਣੇ ਪੰਜਾਬੀਆਂ ਦੇ ਬਰਾਬਰ ਹੀ ਉਹ ਇੱਥੇ ਲਊਗਾ, ਤੇ ਅਗਲੇ ਆਪਾਂ ਨੂੰ ਪੈਰ ਨਹੀਂ ਧਰਨ ਦਿੰਦੇ। ਤੇ ਇਹਦੇ ਬਾਰੇ ਤਾਂ ਸਰਕਾਰ ਹੀ ਸੋਚ ਸਕਦੀ ਆ ਵੀ ਉਹਨਾਂ ਦੀਆਂ ਵੋਟਾਂ ਨਾ ਬਣਨ ਇੱਥੇ, ਉਹਨਾਂ ਨੂੰ ਜ਼ਮੀਨ ਨਾ ਖਰੀਦ ਸਕੇ ਕੋਈ ਗੈਰ ਬੰਦਾ ਪੰਜਾਬ 'ਚ, ਭਾਵੇਂ ਉਹ ਹਰਿਆਣੇ ਦਾ, ਰਾਜਸਥਾਨ ਦਾ, ਜਾਂ ਫਿਰ ਰਾਜਸਥਾਨ 'ਚ ਵੀ ਆਪਾਂ ਨੂੰ ਜਾਂ ਪੰਜਾਬ ਹਰਿਆਣੇ ਦੇ ਵਿੱਚ ਜਾਂ ਹੋਰ ਸੂਬਿਆਂ ਦੇ ਵਿੱਚ ਜਾਂ ਤਾਂ ਪੰਜਾਬ ਵਾਲੇ ਵੀ ਉੱਥੇ ਖਰੀਦ ਸਕਣ ਤੇ ਜਾਂ ਫਿਰ ਉਹ ਵੀ ਨਾ ਸਾਰੇ ਵੀ ਮੁਲਕ 'ਚ ਕਾਨੂੰਨ ਇੱਕੋ ਜਿਹਾ ਹੋਣਾ ਚਾਹੀਦਾ ਵੀ ਪੰਜਾਬ ਵਾਸਤੇ ਇੱਥੇ ਵੀ ਪੰਜਾਬ ਕੋਈ ਸ਼ਾਮਲਾਟ ਨਹੀਂ ਜਿਹੜਾ ਆ ਕੇ ਮਰਜ਼ੀ ਟਿਕਟ ਲੈ ਕੇ ਤੇ ਇੱਥੇ ਆ ਕੇ ਤੇ ਬਾਅਦ 'ਚ ਇੱਥੇ ਵੋਟ ਵੀ ਬਣਾਉਂਦਾ ਤੇ ਫਿਰ ਉਹ ਜੋਬ 'ਤੇ ਵੀ ਡਾਕਾ ਮਾਰਦਾ, ਫਿਰ ਉਹ ਆਪਣੇ ਸੱਭਿਆਚਾਰ ਵੀ ਵਿਗਾੜੂਗਾ, ਸਾਰਾ ਕੁਛ ਹੀ ਕਰੂਗਾ। ਫਿਰ ਉਹ ਜੇ ਇੱਥੇ ਵੋਟ ਬਣੂਗਾ ਤਾਂ ਵੋਟ ਨਾ ਬਣੇ ਉਹਦੀ, ਨਾ ਉਹਦੇ ਨਾਂ ਜ਼ਮੀਨ ਹੋਵੇ, ਫਿਰ ਤਾਂ ਸਹੀ ਹੈ ਜੀ ਇੱਥੇ।
ਅੱਛਾ, ਇੱਕ ਤੁਸੀਂ 1984 ਤੇ ਲਿਖਿਆ ਸੀ ਤੇ ਉਹ ਜ਼ਰੂਰ ਸੁਣਾ ਦਿਓ।
ਹਾਂਜੀ, ਜ਼ਰੂਰ ਤੁਹਾਨੂੰ ਸੁਣਾਉਂਦੇ। ਹਾਂਜੀ, 84 ਸਿੱਖ ਕਤਲੇਆਮ 'ਤੇ ਥੋੜ੍ਹਾ ਜਿਹਾ ਲਿਖਿਆ ਮੈਂ। ਜਦ ਮਹੀਨਾ ਆਵੇ ਜੂਨ, ਸਾਡੇ ਜ਼ਖਮੀ ਪਾਵੇ ਲੂਣ। ਜਦ ਮਹੀਨਾ ਆਵੇ ਜੂਨ, ਸਾਡੇ ਜ਼ਖਮੀ ਪਾਵੇ ਲੂਣ। ਬੱਚੇ ਤੇ ਬੁੱਢੇ ਮਾਰੇ ਸੀ, ਟੈਂਕ ਸਾਡੇ ਤੇ ਚਾੜ੍ਹੇ ਸੀ। ਟੈਂਕ ਸਾਡੇ ਤੇ ਚਾੜ੍ਹੇ ਸੀ, ਬੱਚੇ ਤੇ ਬੁੱਢੇ ਮਾਰੇ ਸੀ। ਪਾਪਣ ਲਈ ਸੀ ਪ੍ਰੀਤ ਸਿਆਂ, ਇਹ ਕਦਮ ਸ਼ਲਾਘਾਯੋਗ। 84 ਸਿੱਖ ਵੀਰ ਮੇਰਿਓ, ਨਾ ਭੁੱਲਣ ਯੋਗ, ਨਾ ਬਖਸ਼ਣ ਯੋਗ। ਇਕੱਲਾ ਤਖਤ ਨਹੀਂ ਮਿੱਤਰੋ, ਦਰਜਨਾਂ ਗੁਰੂ ਘਰ ਢਾਏ ਸੀ। ਤੋਪਾਂ ਦੇ ਅੱਗੇ ਖੜ੍ਹ ਗਏ ਸੀ ਜਿਹੜੇ ਸਿੱਖਾਂ ਘਰ ਜਾਏ ਸੀ। ਸੰਤਾਂ ਪਾਈ ਸ਼ਹੀਦੀ ਸੀ ਤੇ ਪੁਗਾਏ ਆਪਣੇ ਬੋਲ। 84 ਸਿੱਖ ਵੀਰ ਮੇਰਿਓ, ਨਾ ਭੁੱਲਣ ਯੋਗ, ਨਾ ਬਖਸ਼ਣ ਯੋਗ। ਸਾਡੇ ਤਖਤ ਤਿਰੰਗਾ ਲਾਇਆ ਸੀ, ਗੁਲਾਮੀ ਦਾ ਅਹਿਸਾਸ ਕਰਾਇਆ ਸੀ। ਸਿੱਖ ਕੌਮ ਮਿਟਾਉਣ ਲਈ ਪੂਰਾ ਜ਼ੋਰ ਜ਼ਾਲਮਾਂ ਲਾਇਆ ਸੀ। ਇੱਕ ਦਿਨ ਹੋਣੀ ਗੁਰੂ ਦੀ ਮਿਹਰ, ਅਕਾਲ ਪੁਰਖ ਨੇ ਦੇਣੀ ਸੇਧ। ਰਾਜ ਕਰੂਗਾ ਖਾਲਸਾ, ਪੂਰੇ ਹੋਣੇ ਦਸ਼ਮੇਸ਼ ਦੇ ਬੋਲ। 84 ਸਿੱਖ ਵੀਰ ਮੇਰਿਓ, ਨਾ ਭੁੱਲਣ ਯੋਗ, ਨਾ ਬਖਸ਼ਣ ਯੋਗ।
ਅੱਛਾ, ਇਸ ਤੋਂ ਇਲਾਵਾ ਕੁਝ ਹੋਰ ਲਿਖਿਆ ਹੋਵੇ ਉਹ ਵੀ ਸੁਣਾ ਦਿਓ।
ਫਸਲੀ ਚੱਕਰ ਨਾ ਜੇ ਬਦਲਿਆ, ਪਾਣੀ ਨੇ ਨਹੀਂ ਬਚਣਾ। ਮੇਰੇ ਸੋਹਣੇ ਦੇਸ ਪੰਜ ਆਬ ਦਾ ਮਿੱਤਰੋ, ਨਾਂ ਵੀ ਨਹੀਂ ਫਿਰ ਜਚਣਾ। ਕੋਈ ਐਸਾ ਲੀਡਰ ਚੁਣੀਏ ਜਿਹੜਾ ਝੋਨਾ ਗਲ ਚੋਂ ਲਾਹ ਦੇ, ਦੂਜੀ ਫਸਲ ਦੀ MSP ਦੀ ਗਾਰੰਟੀ ਫੁੱਲ ਦਵਾ ਦੇ। ਸਾਰੇ ਰਲ ਕੇ ਪ੍ਰੀਤ ਸਿਆਂ ਪੰਜ ਆਬ ਆਪਾਂ ਬਚਾਵਾਂਗੇ। ਵੱਡੇ ਚੋਰ ਨੂੰ ਪਾਸੇ ਕਰਕੇ ਛੋਟਾ ਚੋਰ ਜਿਤਾਵਾਂਗੇ, ਛੋਟਾ ਚੋਰ ਜਿਤਾਵਾਂਗੇ।
ਹਾਂਜੀ, ਹੋਰ ਸੁਣਾਈ।
ਹਾਂਜੀ ਹਾਂਜੀ।
ਪੈਰ ਚੀਰ ਤੇ ਝੋਨੇ ਨੇ ਤੇ ਹੱਥ ਵੱਢ ਤੇ ਯੂਰੀਆ ਨੇ, ਝੂਠੇ ਵਾਅਦੇ ਪਬਲਿਕ ਦੇ ਨਾਲ ਪੈਂਦੀਆਂ ਕਿੱਥੇ ਪੂਰੀਆਂ ਨੇ। ਢੁੱਕਵੇਂ ਮੁੱਲ ਨਹੀਂ ਮਿਲਦੇ ਸਾਨੂੰ, ਸਾਡੀ ਕਿਸਮਤ ਕਾਲੀ। ਸੈਰ ਸਪਾਟਾ ਮੰਤਰੀ ਬਣ ਗਈ ਬੀਬੀ ਐਮਐਸਪੀ ਵਾਲੀ। ਪ੍ਰੀਤ ਸਿਆਂ ਓਏ ਗੱਪ ਮਾਰਨ ਤੇ ਮਿਲਦਾ ਖਾਸਾ ਖਰਚਾ, ਬਿਫੋਰ ਟਿੱਪਣੀ ਸੋਚੀਂ ਮਿੱਤਰਾ, ਕਿਤੇ ਹੋ ਨਾ ਜਾਵੇ ਪਰਚਾ, ਕਿਤੇ ਹੋ ਨਾ ਜਾਵੇ ਪਰਚਾ। ਹਾਂਜੀ, ਹੋਰ ਸੁਣਾਈ।
ਹਾਂਜੀ ਹਾਂਜੀ।
ਭਾਰਤ ਬਹੁਤ ਮਹਾਨ ਮੁਲਕ ਆ, ਮੈਂ ਥਾਂ ਥਾਂ ਲਿਖਿਆ ਪੜ੍ਹਿਆ। ਰੁਪਈਆ ਸਾਡਾ ਡਿੱਗਦਾ ਜਾਂਦਾ, ਡਾਲਰ ਕਿੱਥੇ ਚੜ੍ਹਿਆ। ਨਰਮੇ ਦਾ ਹੱਲ ਹੋਇਆ ਹੀ ਨਹੀਂ, ਖਾ ਗਈ ਇਸ ਨੂੰ ਸੁੰਡੀ। ਜਿੱਥੇ ਜਿਸ ਦੇ ਲੋਟ ਆ ਜਾਵੇ, ਹਰ ਕੋਈ ਲਾਉਂਦਾ ਕੁੰਡੀ। ਕਾਨੂੰਨ ਨਾਂ ਦੀ ਚਿੜੀਓ ਹੈ ਨਹੀਂ, ਬਸ ਉਸ ਆਸਰੇ ਚੱਲਦਾ। ਅੱਤ ਤੇ ਅੰਤ ਦਾ ਬੈਰ ਪ੍ਰੀਤ ਸਿਆਂ, ਫਿਰ ਦਾਤਾ ਹੁੰਦਾ ਠੱਲ੍ਹਦਾ, ਫਿਰ ਦਾਤਾ ਹੁੰਦਾ ਠੱਲ੍ਹਦਾ।
ਅੱਛਾ, ਇੱਕ ਤੁਸੀਂ ਫੌਜੀ ਵਾਲਾ ਕਹਿ ਰਹੇ ਸੀ, ਉਹ ਵੀ ਸੁਣਾ ਦਿਓ।
ਹਾਂਜੀ। ਜੇ ਦੇਸਾਂ ਦੀ ਜੰਗ ਮੁਕਾਉਣੀ, ਕੋਈ ਪੱਕੀ ਯੁਕਤੀ ਪਊ ਲੜਾਉਣੀ। ਕੋਈ ਯੁਗਤ ਐਸੀ ਘੜ ਦਿਓ, ਹਰ ਲੀਡਰ ਦਾ ਇੱਕੋ ਹੀ ਮੁੰਡਾ ਫੌਜ 'ਚ ਲਾਜ਼ਮੀ ਕਰ ਦਿਓ। ਫਿਰ ਮਾਵਾਂ ਦੇ ਪੁੱਤ ਨਹੀਂ ਮਰਨੇ, ਫਿਰ ਮਾਵਾਂ ਦੇ ਪੁੱਤ ਨਹੀਂ ਮਰਨੇ, ਅੱਤਵਾਦੀ ਫਿਰ ਖੁੱਡ 'ਚ ਵੜਨੇ। ਫਿਰ ਨਾ ਦੁਸ਼ਮਣ ਅਟੈਕ ਕਰੂਗਾ, ਨਾ ਮੋਦੀ ਏਅਰ ਸਟ੍ਰਾਈਕ ਕਰੂਗਾ। ਫਿਰ ਵੀ ਗੋਲੀ ਚੱਲੂਗੀ, ਓਏ ਫਿਰ ਵੀ ਗੋਲੀ ਚੱਲੂਗੀ, ਇਹ ਵਹਿਮ ਦਿਲ 'ਚੋਂ ਕੱਢ ਦਿਓ। ਹਰ ਲੀਡਰ ਦਾ ਇੱਕੋ ਹੀ ਮੁੰਡਾ ਫੌਜ 'ਚ ਕੰਪਲਸਰੀ ਕਰ ਦਿਓ। ਜੇ ਦੇਸਾਂ ਦੀ ਜੰਗ ਮੁਕਾਉਣੀ, ਕੋਈ ਪੱਕੀ ਯੁਕਤੀ ਪਊ ਲੜਾਉਣੀ। ਕੋਈ ਯੁਗਤ ਐਸੀ ਘੜ ਦਿਓ, ਹਰ ਲੀਡਰ ਦਾ ਇੱਕੋ ਮੁੰਡਾ ਫੌਜ 'ਚ ਲਾਜ਼ਮੀ ਕਰ ਦਿਓ। ਫਿਰ ਫੌਜ 'ਚ ਵਧੀਆ ਸਹੂਲਤ ਹੋਊ, ਫਿਰ ਫੌਜ 'ਚ ਵਧੀਆ ਸਹੂਲਤ ਹੋਊ, ਤੇਜ ਬਹਾਦਰ ਨਾ ਕੋਈ ਰੋਊ। ਫਿਰ ਫੌਜ 'ਚ ਵਧੀਆ ਸਹੂਲਤ ਹੋਊ, ਤੇਜ ਬਹਾਦਰ ਨਾ ਕੋਈ ਰੋਊ। ਫਿਰ ਭਾਵੇਂ ਹੱਦਾਂ ਖੁੱਲ੍ਹੀਆਂ ਛੱਡ ਦਿਓ। ਜੇ ਦੇਸਾਂ ਦੀ ਜੰਗ ਮੁਕਾਉਣੀ, ਕੋਈ ਪੱਕੀ ਯੁਕਤੀ ਪਊ ਲੜਾਉਣੀ। ਕੋਈ ਯੁਗਤ ਐਸੀ ਘੜ ਦਿਓ, ਹਰ ਲੀਡਰ ਦਾ ਇੱਕੋ ਹੀ ਮੁੰਡਾ ਫੌਜ 'ਚ ਲਾਜ਼ਮੀ ਕਰ ਦਿਓ, ਫੌਜ 'ਚ ਲਾਜ਼ਮੀ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਇਹ ਸਨ ਸਾਡੇ ਨਾਲ ਮਨਪ੍ਰੀਤ ਸਿੰਘ, ਜਿਨ੍ਹਾਂ ਦੀ ਸ਼ਾਇਰੀ ਤੁਸੀਂ ਸੁਣੀ ਹੈ। ਜੇਕਰ ਤੁਹਾਨੂੰ ਇਹਨਾਂ ਦੀ ਸ਼ਾਇਰੀ ਚੰਗੀ ਲੱਗੀ, ਗੱਲਬਾਤ ਚੰਗੀ ਲੱਗੀ, ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਆਪਣੀ ਰਾਏ ਆ ਜਿਹੜੀ ਉਹ ਕਮੈਂਟ ਕਰਕੇ ਸਾਂਝੀ ਕਰਨੀ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨਾਲ ਮੁਲਾਕਾਤ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।